ਇਸ ਮੰਦਿਰ ਦੇ ਵਿੱਚ ਅਚਾਨਕ ਸਵੇਰੇ ਕਿਸੇ ਤਰ੍ਹਾਂ ਅੱਗ ਲੱਗੀ। ਸੋ ਉਸ ਸੰਬੰਧ ਵਿੱਚ ਸਾਰੇ ਲੋਕਾਂ ਨੇ ਰਲ ਕੇ ਇੱਥੇ ਅੱਗ ਬੁਝਾਈ ਹੈ, ਕਿਉਂਕਿ ਇਹ ਜਿਹੜਾ ਮੰਦਿਰ ਹੈ, ਇਹ ਬਿਲਕੁਲ ਸੈਂਟਰ ਪਲੇਸ ਦੇ ਵਿੱਚ ਹੈ, ਦਰਾਂਗਲੇ ਦੇ ਵਿੱਚ। ਕਾਫੀ ਨੁਕਸਾਨ, ਆਲਮੋਸਟ ਸਾਰਾ ਮੰਦਿਰ ਜਿਹੜਾ ਹੈ ਉਹ ਅੱਗ ਦੀ ਲਪੇਟ ਵਿੱਚ ਆ ਗਿਆ, ਬੜਾ ਡੈਮੇਜ ਹੋਇਆ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੁਰਾਂਗਲਾ ਦੇ ਪ੍ਰਮੁੱਖ ਬਾਜ਼ਾਰ ਅੰਦਰ ਸਥਿਤ ਕਾਲੀ ਮਾਤਾ ਦੇ ਮੰਦਿਰ ਵਿਖੇ ਜੰਡਿਆਲਾ ਮਹਾਜਨ ਬਿਰਾਦਰੀ ਦੇ ਦੇਵਸਥਾਨ ਬਾਬਾ ਸਾਹਿਜਨਾਥ ਜੀ ਦੇ ਦਰਬਾਰ ਵਿਖੇ ਭਿਆਨਕ ਅੱਗ ਲੱਗਣ ਦਾ ਸਮਾਚਾਰ ਮਿਲਿਆ ਹੈ। ਅੱਗ ਕਿਸ ਤਰ੍ਹਾਂ ਲੱਗੀ, ਫਿਲਹਾਲ ਇਸ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਅੱਗ ਦਾ ਪਤਾ ਲੱਗਦੇ ਸਾਰ ਹੀ ਮੰਦਿਰ ਦੇ ਪੁਜਾਰੀ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਘਰਾਂ ਵਿੱਚੋਂ ਪਾਣੀ ਲਿਆ ਲਿਆ ਕੇ ਲਗਭਗ 3 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ। ਜ਼ਿਕਰਯੋਗ ਹੈ ਕਿ ਮੰਦਿਰ ਤੰਗ ਗਲੀ ਵਿੱਚ ਹੋਣ ਕਾਰਨ ਫਾਇਰ ਬ੍ਰਿਗੇਡ ਦੀ ਟੀਮ ਨੂੰ ਵੀ ਕਾਫੀ ਮੁਸ਼ੱਕਤ ਕਰਨੀ ਪਈ। ਇਸ ਅੱਗ ਨਾਲ ਜਿੱਥੇ ਮੰਦਿਰ ਵਿਖੇ ਲੱਗੀ LED, AC ਅਤੇ ਹੋਰ ਕੀਮਤੀ ਸਮਾਨ ਸੜ ਗਿਆ, ਉੱਥੇ ਹੀ ਬਾਬਾ ਸਹਿਜਨਾਥ ਜੀ ਦੀ ਮੂਰਤੀ ਦਾ ਬਚਾਅ ਹੋ ਗਿਆ। ਅੱਗ ਦੀ ਸੂਚਨਾ ਮਿਲਦੇ ਹੀ ਆਮ ਆਦਮੀ ਪਾਰਟੀ ਦੀਨਾਨਗਰ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਵੀ ਆਪਣੇ ਸਾਥੀਆਂ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਕੀਤਾ। ਉਨ੍ਹਾਂ ਕਿਹਾ ਕਿ ਉਹ ਮੰਦਿਰ ਵਿਖੇ ਹੋਏ ਨੁਕਸਾਨ ਲਈ ਪੰਜਾਬ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕਰਨਗੇ।
ਮੈਂ ਬਾਬੇ ਸਹੀਨਾਥ ਦਾ ਮਤਲਬ ਪੁਜਾਰੀ ਆ। ਮੈਂ ਘਰ ਗਿਆ ਸੀ, ਸਬਜ਼ੀ ਮੈਂ ਧਰੀ ਆ ਤੇ ਮੈਨੂੰ ਯਕਦਮ ਬਲਾਸਟ ਹੋਇਆ ਤੇ ਮੈਂ ਦੌੜਿਆ ਤੇ ਸਾਹਮਣੇ ਵਾਲਾ ਗੁਆਂਢੀ ਕੋਲ ਪੈਪ ਲਈ ਆ। ਮੁੜ ਕੇ ਸਾਰਿਆਂ ਨੂੰ ਫੋਨ ਕੀਤਾ, ਮਿੰਟ ਸਾਰੇ ਸਾਰੇ ਹੈਲਪ ਬਹੁਤ ਜ਼ਿਆਦਾ ਕੀਤੀ ਆ, ਜਿੰਨੀ ਵੱਧ ਤੋਂ ਵੱਧ ਹੈਲਪ ਕੀਤੀ ਆ ਕਿ ਬਾਬੇ ਦੀ ਜਿਹੜੀ ਮੂਰਤੀ ਆ ਉਹਨੂੰ ਕੁਛ ਨਹੀਂ ਆ, ਬਾਕੀ ਸਾਰਾ ਨੁਕਸਾਨ ਹੋ ਗਿਆ। ਇਹ ਪਤਾ ਨਹੀਂ ਏਸੀ ਦੇ ਪਹਿਲੇ ਪੱਦੋਂ ਅੱਗ ਯਕਦਮ ਬਲਾਸਟ ਪਤਾ ਲੱਗਾ ਕਿ ਯਕਦਮ ਫਲੱਸ਼ ਹੋਇਆ ਤੇ ਮੈਂ ਅੰਦਰ ਦੌੜ ਆਇਆ। ਬਸ ਆਣ ਕੇ ਮੈਂ ਪੈਪ ਨੂੰ ਮਿੰਟੋਂ ਲਈ ਆ ਤੇ ਪਤਾ ਜਿਹੜਾ ਕੀ ਆ, ਸਾਰੇ ਵਿਚਾਰੇ ਫੋਨ ਫਾਨ ਸਾਰਿਆਂ ਕੀਤਾ ਤੇ ਮਿੰਟੋ ਸਾਰੇ ਸਾਰੇ ਸਹਿਯੋਗ ਨਾਲ ਅੱਗ ਬੁਝ ਗਈ ਆ ਤੇ ਬਾਬੇ ਦੀ ਮੂਰਤੀ ਬਚ ਗਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਹਾਰਾਜ।
ਦਰਾਂਗਲੇ ਬਾਬਾ ਸਹਿਜਨਾਥ ਦੇ ਮੰਦਿਰ ਬਹੁਤ ਹੀ ਜ਼ਿਆਦਾ ਅੱਗ ਲੱਗੀ ਆ। ਸਾਨੂੰ ਪਤਾ ਲੱਗਾ, ਅਸੀਂ ਸਾਰੇ ਪਿੰਡ ਵਾਸੀ ਇੱਥੇ ਦਰਾਂਗਲੇ ਇਕੱਠੇ ਹੋ ਕੇ ਆਏ ਆ। ਸਾਰਿਆਂ ਨੇ ਭਾਜੀ ਬਹੁਤ ਹੀ ਮਿਹਨਤ ਕੀਤੀ ਆ। ਸਾਡੇ ਮੁਹੱਲੇ ਨੇ, ਪੂਰੇ ਆਸੇ-ਪਾਸੇ ਗੁਆਂਢੀਆਂ ਨੇ ਬਹੁਤ ਮਿਹਨਤ ਕਰਕੇ ਅੱਗ ਬੁਝਾਈ ਆ। ਜਿੰਨੀ ਦੇਰ ਨੂੰ ਫਾਇਰ ਬ੍ਰਿਗੇਡ ਆਈ ਆ, ਅੱਗ ਭਾਜੀ ਬੁਝ ਚੁੱਕੀ ਸੀ। ਬਾਬੇ ਜੀ ਦੀ ਇੰਨੀ ਸ਼ਕਤੀ ਆ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਆਂਚ ਨਹੀਂ ਆਈ। ਮੰਦਿਰ ਸਾਰਾ ਤਹਿਸ ਨਹਿਸ ਹੋ ਗਿਆ ਵਾ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਆਂਚ ਨਹੀਂ ਆਈ। ਬਾਬਾ ਜੀ ਦੀ ਬਹੁਤ ਹੀ ਕਿਰਪਾ ਭਾਜੀ ਮੰਦਿਰ ਤੇ, ਬਹੁਤ ਹੀ ਧੰਨਵਾਦ ਬਾਬਾ ਜੀ ਦਾ।
ਨਾਥ ਦਾ ਮੰਦਿਰ ਹੈ ਤੇ ਉੱਥੇ ਪਤਾ ਲੱਗਾ ਵੀ 10:30 ਵਜੇ ਨਾਲ ਵੀ ਅੱਗ ਲੱਗ ਗਈ ਆ। ਉੱਥੇ ਆਏ ਸਾਰੇ ਜਣੇ, ਸਾਈਡ ਤੇ ਇਕੱਠੇ ਹੋਏ, ਸਾਰਿਆਂ ਨੇ ਬੁਝਾਈ।
ਇੱਥੇ ਅੱਗ ਬੁਝਾਈ ਹੈ, ਕਿਉਂਕਿ ਇਹ ਜਿਹੜਾ ਮੰਦਿਰ ਹੈ, ਇਹ ਬਿਲਕੁਲ ਸੈਂਟਰ ਪਲੇਸ ਦੇ ਵਿੱਚ ਹੈ, ਦਰਾਂਗਲੇ ਦੇ ਵਿੱਚ, ਆਸ-ਪਾਸ ਬਿਲਕੁਲ ਨਾਲ-ਨਾਲ ਘਰ ਨੇ। ਮੈਂ ਸਮਝਦਾ ਕਿ ਪਿੰਡ ਦੇ ਨੌਜਵਾਨਾਂ ਨੇ, ਕੋਈ 100 ਕੁ ਕਰੀਬ ਨੌਜਵਾਨ ਸਨ ਜਿਨ੍ਹਾਂ ਨੇ ਰਲ ਕੇ ਤੇ ਹੰਭਲਾ ਮਾਰਿਆ ਉੱਥੇ, ਪਾਣੀ ਪੂਣੀ ਸੁੱਟ ਕੇ ਤੇ ਇਹਨੂੰ ਜਿਹੜੀ ਅੱਗ ਬੁਝਾਉਣ ਦੀ ਹੈ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਇਸ ਜਗ੍ਹਾ ਤੇ ਫਾਇਰ ਬ੍ਰਿਗੇਡ ਦਾ ਆਣਾ ਵੀ ਜਿਹੜਾ ਉਹ ਬੜਾ ਔਖਾ ਸੀ। ਸੋ ਇਸ ਕਰਕੇ ਕਾਫੀ ਨੁਕਸਾਨ, ਆਲਮੋਸਟ ਸਾਰਾ ਮੰਦਿਰ ਜਿਹੜਾ ਹੈ ਉਹ ਅੱਗ ਦੀ ਲਪੇਟ ਵਿੱਚ ਆ ਗਿਆ, ਬੜਾ ਡੈਮੇਜ ਹੋਇਆ। ਸੋ ਮੈਂ ਇਹ ਸਮਝਦਾ ਕਿ ਚਲੋ ਕਿਸ ਤਰ੍ਹਾਂ ਵੀ ਹੋਇਆ, ਲੇਕਿਨ ਨੁਕਸਾਨ ਬਹੁਤ ਹੋਇਆ। ਪ੍ਰਮਾਤਮਾ ਦੀ ਇਹ ਕਿਰਪਾ ਹੈ ਸਾਈਂ ਸਹਿਜਨਾਥ ਜੀ ਦੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਹੱਲੇ ਦੇ ਵਿੱਚ ਜਿਵੇਂ ਜਿਸ ਜਗ੍ਹਾ ਤੇ ਮੰਦਿਰ ਹੈ, ਇਹ ਆਮ ਘਰਾਂ ਨੂੰ, ਦੂਜੇ ਘਰਾਂ ਨੂੰ ਵੀ, ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ, ਜਿੰਨੀ ਜਲਦੀ ਇਸ ਮੰਦਿਰ ਦੇ ਵਿੱਚ ਅੱਗ ਨੇ ਆਪਣੀ ਲਪੇਟ ਦੇ ਵਿੱਚ ਲਿਆ। ਸੋ ਮੈਂ ਕਹਿੰਦਾ ਪ੍ਰਮਾਤਮਾ ਦੀ ਕਿਰਪਾ ਰਹਿ ਗਈ ਕਿ ਇਹ ਬਾਕੀ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਮੰਦਿਰ ਪਰਿਸਰ ਗਲੀ ਦੇ ਵਿੱਚ ਹੋਣ ਕਰਕੇ ਜਿਹੜੀ ਕਾਫੀ ਮੁਸ਼ੱਕਤ ਵੀ ਹੋਈ, ਪਰ ਇਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਸਾਰਾ ਨੁਕਸਾਨ ਹੋ ਗਿਆ। LED, AC, ਹੋਰ ਵੀ ਜਿਹੜਾ ਕੀਮਤੀ ਸਮਾਨ ਸੀਗਾ, ਸਾਰਾ ਸੜ ਕੇ ਸੁਆਹ ਹੋ ਗਿਆ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਬਾਬਾ ਸਹਿਜਨਾਥ ਜੀ ਦਾ ਦਰਬਾਰ ਬੜਾ ਹੀ ਇਤਿਹਾਸਕ ਮਾਨਤਾ ਹੈ। ਦਰਬਾਰ ਦੇ ਵਿੱਚ ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਨੁਕਸਾਨ ਨਹੀਂ ਪਹੁੰਚਿਆ ਔਰ ਬੜੀ ਹੀ ਚਮਤਕਾਰੀ ਇਹ ਜਿਹੜੀ ਚੀਜ਼ ਸੀਗੀ ਔਰ ਦੇਖਣ ਦੇ ਵਿੱਚ ਜਿੱਥੇ ਹਰ ਕੋਈ ਭਾਵੁਕ ਸੀਗਾ। ਪਹਿਲੇ ਵੀ ਇੱਥੇ ਅੱਗ ਦੇ ਕਈ ਚਾਂਸ ਜਿਹੜੇ ਹੋ ਚੁੱਕੇ ਨੇ, ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ। ਸੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਕਮ ਸੇ ਕਮ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਲਗਭਗ ਕਸਬਾ ਦੋਰਾਂਗਲਾ ਨੂੰ 100 ਤੋਂ ਵੱਧ ਦੇ ਕਰੀਬ ਜਿਹੜੇ ਪਿੰਡ ਪੈਂਦੇ ਆ।